ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਸੱਚੇ ਪਾਤਸ਼ਾਹ।
ਪ੍ਰਭ ਕੋ। ਜੈਤਸਰੀ ਮਹੱਲਾ ਪੰਜਵਾਂ। ਲੋੜੀਂਦੜਾ ਸਾਜਨ ਮੇਰਾ, ਐਕਰ ਮੰਗਲ ਗਾਵਹੁ ਨੀਕੇ। ਘਟ ਘਟ ਦਿਸਹਿ ਬਸੇਰਾ। ਰਹਾਉ। ਸੂਖ ਆਰਾਧਨ ਦੂਖ ਆਰਾਧਨ ਬਿਸਰੈ ਨਾ ਕਾਹੂ ਬੇਰਾ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ। ਥਾਨ ਥਨੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ। ਸੰਤ ਸੰਗ ਪਾਵੈ ਜੋ ਨਾਨਕ, ਤਿਸ ਬਹੁਰ ਨ ਹੋਈਹੈ ਫੇਰਾ। ਜੈਤਸਰੀ ਮਹੱਲਾ ਪੰਜਵਾਂ।
ਬੰਦੇ ਨੂੰ ਬਾਬੂ ਸ਼ਾਹੀ ਡਾਟ। ਇੱਕ ਮਿੰਟ, ਆ ਗਿਆ ਜੀ ਮੈਂ। ਲੈ ਕੁਲਦੀਪ, ਆ ਜਾ।
ਵੱਡੀ ਗੱਲ, ਮੈਂ ਰਾਤ ਵੀ ਬੜੇ ਸੋਚੀ ਜਾਵਾਂ, ਮੈਨੂੰ ਨੀਂਦ ਜਿਹੀ ਨਾ ਆਵੇ। ਮੈਂ ਕਿਹਾ ਪਰਮਾਤਮਾ ਵੀ ਯਾਰ ਬਸ ਤੂੰ ਮਤਲਬ ਪਤਾ ਨਹੀਂ ਤੂੰ ਹੀ ਸਾਥ ਦਿੱਤਾ ਹੈਗਾ ਸਾਡਾ ਤਾਂ, ਵੀ ਆਪਾਂ ਤੇਰਾ ਸ਼ੁਕਰਾਨਾ ਕਰਨ ਵਾਸਤੇ ਪਤਾ ਨਹੀਂ ਕਿਵੇਂ ਅੱਜ ਮਤਲਬ ਕਿ ਉਹ ਦਿਨ ਕੱਢੇ ਨੇ। ਵੀ ਉਹ ਆਪਾਂ ਦੇਖੋ ਸਾਰੇ ਬੰਦੇ ਹੋ ਸਕਦਾ ਕੁਛ ਵੀ ਆ, ਆਪਾਂ ਤੋਂ ਪ੍ਰੋਪਰ ਢੰਗ ਨਾਲ ਨੇੜੇ ਵਾਲੇ ਬੰਦੇ ਹੋ ਸਕਦਾ ਕਦੇ ਗੇੜਾ ਇਸ ਘਰ 'ਚ ਮਾਰ ਲੈਂਦੇ ਹੋਣ, ਲੇਕਿਨ ਆਪਾਂ ਕਦੇ ਟਾਈਮ ਨਹੀਂ ਮਿਲਦਾ, ਇਹ ਨਹੀਂ ਪਤਾ 2 ਸਾਲ 4 ਸਾਲਾਂ ਬਾਅਦ ਕਦੇ ਲੰਘਦੇ ਆਈਏ ਜਾਂ ਕਿਵੇਂ ਆਈਏ। ਪਰ ਵੀ ਮਤਲਬ ਪ੍ਰਮਾਤਮਾ ਦਾ ਇੰਨਾ ਸ਼ੁਕਰਾਨਾ ਵੀ ਉਹਨੇ ਸਾਨੂੰ ਇੱਥੇ ਮਿਲਾਇਆ, ਗੁਰੂ ਘਰ ਦੇ ਦਰਸ਼ਨ ਕਰਾਏ ਆ, ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ। ਇਹ ਸੋਹਣੇ ਢੰਗ ਨਾਲ ਬਾਬਾ ਜੀ ਦਾ ਵੀ ਸ਼ੁਕਰਾਨਾ ਅਸੀਂ ਬਾਅਦ ਚ ਕਰਾਂਗੇ। ਉਹਨਾਂ ਨੇ ਜਿਹੜੀ ਅਰਦਾਸ ਕਰੀ ਹੈ ਸਾਡੇ ਸਾਰਿਆਂ ਲਈ, ਇੱਕ ਸਿੰਗਲ ਪਰਸਨ ਲਈ ਅਰਦਾਸ ਨਹੀਂ ਸੀਗੀ, ਸਾਰਿਆਂ ਲਈ ਅਰਦਾਸ ਸੀਗੀ। ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ ਉਹ ਸ਼ਬਦ ਬੋਲੇ ਨੇ ਤੇ ਉਹ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਖੜ੍ਹ ਕੇ ਅਰਦਾਸ ਕਰੀ ਆ। ਸੋ ਉਹ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ, ਕਦੇ ਵੀ ਵਿਅਰਥ ਨਹੀਂ ਜਾਊਗੀ। ਮੈਨੂੰ ਉਮੀਦ ਆ ਵੀ ਆਪਣੇ ਆਉਣ ਵਾਲੇ ਕੰਮ ਵੀ ਪ੍ਰਮਾਤਮਾ ਜਿਵੇਂ ਆਪਣੇ ਹੁਣ ਤੱਕ ਨੇਪਰੇ ਚੜ੍ਹੇ ਨੇ, ਉਵੇਂ ਰੱਬ ਨੇ ਆਪੇ ਚੜ੍ਹਾ ਦੇਣੇ ਆ।
ਚਲੋ ਵਾਹਿਗੁਰੂ, ਸ਼ੁਕਰਾਨਾ ਕੀਤਾ ਗਿਆ। ਤੁਰੀ ਜਾਓ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਲੀਏ, ਚਲੀਏ।
ਕੁਲਦੀਪ ਕੌਰ ਦੀ ਵਧੀਆ ਬਣਾ ਲਈ ਫੋਟੋ।